ਚਲੋ ਆਜੋ, ਬਾਪੂ ਨਾਲ ਗੱਲ ਕਰਦੇ, ਮੇਰੇ ਭਰਾ ਦਾ ਵਿਆਹ ਵਾ ਤੇ ਜੋੜਾ ਜਾਮਾ ਖੜਨਾ ਨਾਲੇ।
ਆ ਚੱਲ ਬਾਪੂ ਕੋਲ ਲੈ ਲੈ। ਕਦੋਂ ਵਾ ਵਿਆਹ?
ਵਿਆਹ ਹੈਗਾ 20 ਤਰੀਕ ਨੂੰ।
ਚੱਲ ਤੇ ਪੈਸਿਆਂ ਦੀ ਕਮੀ ਆ, ਬਾਪੂ ਕੋਲ ਪੈਸੇ
ਆ ਵੇਖ ਬਾਪੂ।
ਪਾਪਾ, ਓ ਪਾਪਾ, ਓਏ ਉੱਠ ਖਲੋਤਾ ਕਿ ਤੂੰ ਘੋੜੇ ਵੇਚ ਕੇ ਸੁੱਤਾ ਵਾ?
ਹਾਂ, ਬਹਿ ਜਾ।
ਬਹਿ ਜਾ। ਅੱਛਾ, ਮੇਰੀ ਸੁਣ ਲੈ ਗੱਲ, ਇਹਦੇ ਆ ਭਰਾ ਦਾ ਵਿਆਹ ਤੇ ਮੇਰੇ ਆ ਸਾਲੇ ਦਾ ਵਿਆਹ।
ਤੇ ਤੂੰ ਕਿਉਂ ਸਾਲਾ ਵਿੱਚ ਬਣ ਗਿਆ?
ਲੈ, ਤੇ ਸਾਲਾ ਮੈਂ ਕਿਉਂ ਬਣਨਾ? ਮੈਂ ਤੇ ਉਹਦਾ ਭਣਵਈਆ ਵਾਂ।
ਆ ਤੇ ਵਿਆਹ ਉਹਦਾ, ਤੈਨੂੰ ਕੀ? ਤੂੰ ਐਵੇਂ ਮੂੰਹ ਅੱਡੀ ਜਾਂਦਾ।
ਕਾਹਦਾ ਮੂੰਹ ਅੱਡਣ ਡਿਆ? ਉਹ ਭਰਾ ਵਿਆਹ ਜਾਣਾ ਆ ਦੋਵਾਂ ਨੇ।
ਤੇ ਜਾਓ, ਮੈਨੂੰ ਕੀ?
ਉਹਦਾ ਸ਼ੇਰਾ, ਗਾਨਾ, ਕਈ ਕੁਛ ਜੋ ਬਣਦਾ ਖੜਦਾ ਲੀੜਾ ਕੱਪੜਾ, ਕੋਟ ਪੈਂਟ।
ਸਾਰਾ ਕੁਝ ਲੈ ਕੇ ਜਾਣਾ ਵਾ।
ਤੇ ਲਾ ਜਾਓ।
ਲੈ, ਓਏ ਭਰਾ, ਕੱਪੜੇ ਲੈਣ ਜਾਣਾ ਵਾ।
ਤੇ ਜਾਓ ਲਾਵੋ।
ਤੇ ਬਾਪੂ, ਪੈਸੇ ਵੀ ਤੇ ਚਾਹੀਦੇ ਆ ਨਾ।
ਭਰਾ, ਵਿਆਹ ਤੁਹਾਡੇ ਭਰਾ ਦਾ, ਮੈਂ ਕਿਉਂ ਪੈਸੇ ਦੇਵਾਂ?
ਉਹ ਮੇਰੇ ਭਰਾ ਦਾ ਥੋੜੀ, ਇਹਦੇ ਭਰਾ ਦਾ ਵਿਆਹ, ਮੇਰੇ ਸਾਲੇ ਦਾ।
ਤੇ ਤੁਸੀਂ ਵਿੱਚ ਸਾਲੇ ਕਿਉਂ ਬਣਦੇ ਜੇ?
ਯਾਰ, ਤੇਰਾ ਦਿਮਾਗ ਤੇ ਨਹੀਂ ਖਰਾਬ ਪਿਓ? ਹੈਂ? ਰੁਪਈਆ ਮੈਨੂੰ 15,000 ਦੇ, ਮੈਂ ਸਾਲੇ ਦੇ ਉੱਤੋਂ ਦੀ ਨੋਟ ਵੀ ਐ ਡਾਉਣੇ ਨੇ, ਜਦੋਂ ਡੀਜੇ ਤੇ ਮੈਂ ਭੰਗੜਾ ਪਾਉਣਾ, ਇਹਨੇ ਵੀ ਪਾਉਣਾ ਵਾ।
ਐ ਭੰਗੜਾ ਪਾਉਣਾ, ਤੂੰ ਬਾਂਦਰ ਆ?
ਪਾਪਾ ਜੀ, ਬਾਂਦਰ ਕੀ ਹੁੰਦਾ ਵਾ? ਤੁਸੀਂ ਚੱਜ ਨਾਲ ਬੋਲੋ ਹਾਂ।
ਬਾਂਦਰ ਆ ਹੁੰਦਾ ਜਿਹਦੇ ਲੜ ਲੱਗੀ ਆ ਤੂੰ।
ਆ ਹੁੰਦਾ ਵਾ। ਅਸਾਂ ਇੱਕ ਮਿੰਟ, ਤੇਰਾ ਮੁੰਡਾ ਬਾਂਦਰ ਵਾ?
ਬਾਂਦਰ ਹੀ ਆ ਕਿ।
ਤੇ ਫਿਰ ਇਹਦਾ
ਨਾ ਕੋਈ ਕੰਮ ਕਰਦਾ ਨਾ ਕਾਰ।
ਅੱਛਾ, ਇਹਦਾ ਮਤਲਬ ਮੈਂ ਬਾਂਦਰ ਆ? ਮੈਂ ਬਾਂਦਰ ਆ?
ਤੇ ਬਾਂਦਰ ਹੀ ਆ ਨੀ।
ਅੱਛਾ, ਤੇ ਬਾਂਦਰ, ਮੈਂ ਬਾਂਦਰ, ਤੇ ਫਿਰ ਬਾਂਦਰ ਦਾ ਪਿਓ ਕੌਣ ਹੋਇਆ ਫਿਰ?
ਸਾਲਿਆ ਮੇਰਿਆ, ਬਕਵਾਸ ਕਰਨਾ, ਤੇ ਕਮਾਈ ਨਹੀਂ ਹੁੰਦੀ ਤੇਰੇ ਕੋਲ?
ਤੇ ਕਮਾਈ ਕੀ ਗੱਲ, ਮੈਂ ਹੁਣ ਕੀ ਕਰਾਂ ਕਮਾਈ? ਥੋੜੀ ਕੀਤੀ ਕਮਾਈ ਮੈਂ।
ਕੀ ਕੀਤਾ ਈ?
ਲੈ, ਸਾਰਾ ਦਿਨ ਮੈਂ ਬਾਹਰ ਚਲ ਗਿਆ, ਘਰੋਂ ਬਾਹਰ ਨੂੰ, ਬਾਹਰੋਂ ਘਰ।
ਉਹ ਕਮਾਈ ਹੁੰਦੀ ਆ?
ਤੇ ਹੋਰ ਕੀ ਆ?
ਸਾਲਾ ਵੱਡਾ ਤੂੰ ਰੋਡ ਇੰਸਪੈਕਟਰ ਬਣਿਆ ਫਿਰਨਾ।
ਤੇ ਗੱਲ ਸੁਣ।
ਕਦੀ ਉਹ ਗਲੀ ਘੁੰਮ ਲਿਆ, ਕਦੀ ਉਹ ਗਲੀ ਘੁੰਮ ਲਿਆ।
ਤੇਰੇ ਇੰਨੇ ਪੈਸੇ ਨੂੰ ਕੂਚਾ ਡਾਹੁਣਾ ਵਾ? ਇੰਨੀ ਕਮਾਈ ਕਰ ਕਰਕੇ ਅੰਦਰ ਰੱਖੀ ਉਹ ਪੈਸੇ।
ਪਿੱਛੇ ਵੀ ਸਾਲੇ ਦਾ ਵਿਆਹ ਕੀਤਾ ਸੀ।
ਤੇ ਮੈਂ ਥੋੜੀ ਯਾਰ।
ਉਹ ਭੱਜ ਗਈ ਆ।
ਤੁਸੀਂ ਕੰਮ ਕਰਨਾ ਹੈ ਨਾ, ਉਹ ਕਰੋ, ਤੁਸੀਂ ਇਹਦੇ ਕੋਲ ਪੈਸੇ ਲਓ।
ਉਹ ਜਿਹੜਾ ਵੱਡੇ ਸਾਲੇ ਦਾ ਵਿਆਹ ਹੋਇਆ, ਉਹ ਭੱਜ ਗਈ ਆ, ਜਿਹੜਾ ਹੁਣ ਦੂਜੇ ਦਾ ਕਰਦੇ ਜੇ।
ਕੰਮ ਕਰ, ਅਕਲ ਨਾਲ ਕੂਹ, ਅਕਲ ਨਾਲ।
ਅਜੇ ਤੇ ਵੱਡੇ ਦਾ ਤੁਸੀਂ ਉਦੋਂ ਸੇਹਰਾ ਕਰਨ ਖੜਿਆ ਸੀ।
ਆਹੋ।
ਉਹ ਵੇਚਤਾ ਉਹਨਾਂ?
ਤੇ ਵੇਚੀ ਦਾ ਥੋੜੀ, ਉਹਦੇ ਘਰ ਰੱਖੀ ਦਾ ਸ਼ੀਸ਼ੇ 'ਚ ਬਣਾ ਕੇ।
ਤੇ ਉਹਨੂੰ ਸ਼ੀਸ਼ੇ 'ਚ ਕਿਉਂ ਬਣਾਉਣਾ ਵਾ? ਉਹ ਨਿੱਕੇ ਤੇ ਲਓ ਹਾਂ।
ਉਹ ਭਰਾ, ਨਿੱਕੇ ਨੂੰ ਨਹੀਂ ਸ਼ੇਹਰਾ ਬੰਨ੍ਹੀ ਦਾ, ਜਿਹੜਾ ਇੱਕ ਵਾਰੀ ਸ਼ੇਹਰਾ ਮੱਥੇ ਤੇ ਵੱਜ ਜਾਏ ਨਾ।
ਬਾਪੂ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ?
ਉਹਨਾਂ ਨੂੰ ਪਤਾ ਵੀ
ਤੇ ਚੱਜ ਸਵਾਦ ਦੀ ਗੱਲ ਕਰਿਆ ਕਰ, ਸਿਆਣਾ ਬਿਆਣਾ ਤੂੰ ਹੈਗਾ ਵਾ।
ਉਹ ਸਿਆਣਾ ਵਾ ਜਿਹੜਾ ਪਹਿਲਾਂ ਖੜਿਆ ਸੀ। ਮੈਂ ਤੀਜੇ ਦਿਨ ਕਿੱਥੋਂ ਮਕਾਨਾਂ ਕਰਾਂ ਲੋਕਾਂ ਦੀਆਂ?
ਏਦਾਂ ਮਕਾਨਾਂ ਕਾਹਦੀਆਂ ਮਕਾਨਾਂ ਨੇ?
ਮਕਾਨਾਂ ਹੀ ਆ, ਹਜੇ 2 ਮਹੀਨੇ
ਬਾਪੂ ਨੂੰ ਕਹਿ ਦੇ ਵੀ ਚੱਜ ਨਾਲ ਕੂਹ।
ਕਮਾਈ ਕਰੋ ਤੇ ਲਾ ਜਾਓ ਮੈਨੂੰ।
ਬਾਪੂ ਜੀ, ਕੋਈ ਚੱਜ ਸਵਾਦ ਦੀ ਗੱਲ ਕਰ, ਅਸੀਂ ਵਿਆਹ ਧਰਿਆ ਵਾ, ਤੂੰ ਮਕਾਨਾਂ ਦੀਆਂ ਗੱਲਾਂ ਕਰਨ ਡਿਆ ਵਾ।
ਓਏ, ਇਹਦਾ ਦਿਮਾਗ ਖਰਾਬ ਆ। ਉਹ ਮੇਰੇ ਸਾਲਿਆਂ ਨੇ ਵੀ ਪੈਸੇ ਤੂੰ ਰੱਖੇ ਤੇ ਆਪਣੇ ਪੁੱਤ ਵਾਸਤੇ ਤੇ ਰੱਖੇ ਕਿ ਨਹੀਂ? ਦੇ ਪਾਪਾ, ਦੇ ਦੇ ਵੇਲਾ।
ਦੇ ਦੇ।
ਨਾ ਲਾ ਤੇ ਮੈਂ ਇਹਨੂੰ ਕਿੱਦਾਂ ਮਾਮਾ ਬਣਨਾ ਤੂੰ? ਉਹ ਮੇਰੇ ਕੋਲ ਹੈ ਨਹੀਂ ਕੋਈ ਯਾਰ। ਤੀਜੇ ਕੁ ਦਿਨ ਕਦੀ ਤੇਰੇ ਸਾਲੇ ਦਾ ਵਿਆਹ, ਕਦੀ ਤੇਰੀ ਸਾਲੀ ਦਾ ਵਿਆਹ। ਉਹਨਾਂ ਮੇਰੇ ਲਈ ਰੱਖਿਆ ਵੀ ਇਹਦੇ ਵੀ ਆਉਣੇ ਆ। ਕਿੰਨੇ ਪੈਸੇ ਲੱਗਣੇ ਆ?
ਉਹ ਰੁਪਈਆ 15,000 ਤੇ ਦੇ, ਅਸੀਂ ਸ਼ੋਰੂਮ ਚੋਂ ਕੱਪੜੇ ਲਿਆਉਣੇ ਆ।
ਰੁਪਈਆ ਮਿਲੇਗਾ 2500।
ਉਹ ਕਿਉਂ?
2500?
2500 ਦਾ ਕੀ ਹੁੰਦਾ ਅੱਜ ਕੱਲ ਬਾਪੂ? ਤੂੰ ਆਪ ਸਿਆਣਾ ਵਾ।
ਆ 2500 ਰੁਪਏ ਦਾ ਕੀ ਆਉਣ ਡਿਆ? ਉਹ 2500 ਤੇ ਤੁਹਾਨੂੰ ਅਗਲੇ ਸ਼ੋਰੂਮ ਚੋਂ ਬਾਹਰ ਕੱਢ ਦੇਣਾ ਸਾਨੂੰ ਦੋਵਾਂ ਨੂੰ।
ਸਹੀ ਗੱਲ ਆ।
ਮੈਂ ਵੀ ਤੇ ਤੁਹਾਨੂੰ ਘਰੋਂ ਕੱਢਣ ਨੂੰ ਫਿਰਦਿਆ ਹੀ ਆ।
ਉਹ ਤੂੰ ਤੇ ਬੜੇ ਚਿਰ ਦਾ ਸਾਨੂੰ ਘਰੋਂ ਕੱਢਣਾ ਵਾ, ਅਸੀਂ ਜਿਹੜੇ ਢੀਠ ਹੋ ਕੇ ਬੈਠੇ ਆ।
ਯਾਰ ਕੀ ਤੂੰ ਤੀਜੇ ਕੁ ਦਿਨ ਪੈਸੇ, ਕੀ ਪੈਸੇ ਰੁੱਖਾਂ ਨਾਲ ਲੱਗਦੇ ਆ?
ਤੇ ਰੁੱਖਾਂ ਨਾਲ, ਸਾਨੂੰ ਨਹੀਂ ਪਤਾ ਰੁੱਖਾਂ ਨਾਲ ਲੱਗਦੇ ਆ ਕਿ ਜਾਂ ਉੱਤੋਂ ਡਿੱਗਦੇ ਕਿ ਜਾਂ ਕਿਤੇ ਇੱਧਰੋਂ ਉੱਧਰੋਂ, ਸਾਡੇ ਕੋਲ ਜਿੱਥੋਂ ਮਰਜ਼ੀ ਦੇ।
ਅਸੀਂ ਤੇ ਕਦੀ ਬਾਪੂ ਤੇਰੇ ਕੋਲ ਪੈਸੇ ਮੰਗੇ ਨਹੀਂ, ਅਸੀਂ ਵਿਆਹ ਵਾਸਤੇ ਮੰਗਣ ਡਏ, ਓਦਾਂ ਥੋੜੀ ਮੰਗਣ ਡਏ ਤੇਰੇ ਕੋਲ।
ਮੈਂ ਅਜੇ ਵਾਲ ਵੀ ਕਟਾਉਣੇ ਨੇ।
ਇਹਨਾਂ ਦਾ ਕੀ ਕਟਾਉਣਾ ਵਾ ਤੂੰ?
ਕਿਉਂ? ਇਹਨਾਂ ਦਾ ਕਟਾਉਣਾ ਅੱਗੇ?
ਤੇ ਮੈਂ ਹਜੇ ਰਿਬੌਂਡਿੰਗ ਕਰਵਾਉਣੇ ਆ।
ਉਹ ਨਹੀਂ, ਉੱਥੋਂ ਰੇਤੀ ਫੜ ਕੇ ਇੱਥੇ ਲਾ ਦੇ, ਆਪੇ ਝੜ ਝੁੜ ਜਾਣੇ ਆ।
ਝੜ ਜਾਣੇ ਨੇ। ਮੈਂ ਤਾਂ ਲੱਗਾ ਇਹਨਾਂ ਨੂੰ, ਉਹ ਕੀ ਕਹਿੰਦੇ ਨੇ ਉਹਨਾਂ ਨੂੰ, ਲੰਮੇ ਯਾਰ ਜਿਹੜੇ ਵਾਲਾਂ ਨੂੰ ਕਰਦੇ ਨੇ।
ਵਿਗ।
ਉਹ ਵਿਗ ਨਹੀਂ ਲਵਾਉਣੀ।
ਉੱਥੇ ਮਿੱਟੀ ਮਲ ਕੇ ਲਾ ਸਾਲਿਆ ਮੱਸਾ।
ਮਿੱਟੀ ਮਲ ਕੇ ਲਾ, ਦਿਮਾਗ ਖਰਾਬ ਹੋ ਗਿਆ ਪਿਓ ਤੇਰਾ। ਏਦਾਂ ਕਰ, ਪੈਸੇ ਕੱਢ।
ਜਾ ਚੱਲ ਜਾ, ਦਫਾ ਹੋ ਜਾ ਇੱਥੋਂ, ਮੈਂ ਚੰਗਾ ਭਲਾ ਲੰਮੇ ਪਿਆ ਹਾਂ, ਆ ਗਿਆ ਪੈਸੇ ਦੇ, ਪੈਸੇ ਦੇ।
ਓ ਬਾਪੂ, ਉੱਥੇ ਮੇਰੇ ਤਿੰਨਾਂ ਸਾਂਢੂਆਂ ਨੇ ਆਉਣਾ ਤੇ ਉਹਨਾਂ ਨੇ ਪਤਾ ਨਹੀਂ ਪੰਜ ਦੇਣਾ ਕਿਸੇ ਨੇ, ਸੱਤ ਦੇਣਾ ਕਿਸੇ ਨੇ, ਅੱਠ ਦੇਣਾ, ਤੇ ਤੇਰੇ ਮੁੰਡੇ ਦੀ ਟੌਰ ਘੜ ਦੇਣੀ ਆ। ਉੱਥੇ ਮੈਂ 2500 ਦਊਂਗਾ। ਚੱਲ ਯਾਰ, ਦੇ ਦੇ ਯਾਰ।
ਦੇ ਦੇ।
ਉਹ ਲੈਣ ਦੇਣ ਸਾਲਿਆ ਤੂੰ ਉੱਥੇ ਬੈਂਕ ਦਾ ਦੇਣਾ। ਜੇ ਉਹਨਾਂ 5-5 ਹਜ਼ਾਰ ਦੇਣਾ ਨਾ, ਉਹਨਾਂ ਕੋਲ ਹਜ਼ਾਰ ਹਜ਼ਾਰ ਫੜ ਕੇ ਤੂੰ ਵੀ ਦੇ ਦੀਂ।
ਬਾਪੂ, ਤੂੰ ਸ਼ੁਦਾਈ ਹੋ ਗਿਆ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਨਿਆਣਿਆਂ ਵਾਲੀਆਂ?
ਜਦੋਂ ਮੈਂ ਤੁਹਾਡੇ ਕੋਲ ਪੈਸੇ ਮੰਗੇ ਨਾ, ਤੁਸੀਂ ਵੀ ਏਦਾਂ ਦੀਆਂ ਕਰਨੀਆਂ ਨੇ।
ਅਸੀਂ ਤੇ ਅੱਜ ਤੀਕ ਬਾਪੂ ਕੀਤੀਆਂ ਨਹੀਂ ਤੇਰੇ ਨਾਲ।
ਤੇ ਮੈਂ ਤੁਹਾਡੇ ਕੋਲ ਮੰਗੇ ਵੀ ਕਦੋਂ? ਤੁਹਾਡੇ ਪੱਲੇ ਕੀ ਹੁੰਦਾ ਵਾ?
ਤੇ ਸਾਡੇ ਜਦੋਂ ਪੱਲੇ ਹੀ ਕੁੱਖ ਨਹੀਂ, ਤਾਂ ਹੀ ਤੇ ਅਸੀਂ ਤੇਰੇ ਕੋਲ ਮੰਗਣ ਡਏ ਆ। ਨਹੀਂ ਤੇ ਅਸੀਂ ਨਾ ਜਾਂਦੇ, ਹੁਣ ਤੈਨੂੰ ਪੁੱਛਣਾ ਕਿਹਨੇ ਸੀਗਾ?
ਜੇ ਪੱਲੇ ਨਹੀਂ ਨਾ ਕੁੱਖ ਤੇ ਵਿਆਹ ਵੇਖੀਦੇ ਨਹੀਂ ਆ।
ਕਿਉਂ ਨਹੀਂ ਵੇਖੀਦੇ?
ਉਹਨਾਂ ਨੂੰ ਫੋਨ ਕਰ ਕੇ ਮੇਰੀ ਲੱਤ ਟੁੱਟ ਗਈ ਆ।
ਤੇ ਮੈਂ ਕਹਿੰਦਾ ਲੱਤ
ਵੇਖ ਲਾ ਬਾਪੂ ਜੀ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ।
ਬਹਾਨਾ ਤੇਰਾ ਲਾਵਾਂਗੇ, ਉਹ ਚੱਲ ਵੀ ਜਾਣਾ ਵਾ।
ਉਹਨਾਂ ਨੂੰ ਕਹਿ ਵੀ ਆ ਪੱਟੀ ਨਾਲ ਲੱਗ ਗਈ ਪੂਜਾ।